ਜੀ ਸਤਿ ਸ੍ਰੀ ਅਕਾਲ। ਦੇਖੋ, ਜਾਖਲ ਘੱਗਰ ਨਦੀ ਲੰਘਦੀ ਹੈ ਜਿਹੜੀ, ਇਸ ਵਿੱਚ ਵਧਿਆ ਹੈ। ਉਹ ਸਾਹਮਣੇ ਪੁਰਾਣਾ ਪੁਲ ਦੇਖ ਰਹੇ ਹੋ। ਕੱਲ੍ਹ ਥੋੜ੍ਹਾ ਥੋੜ੍ਹਾ ਉਹਦੇ ਪਾਣੀ ਥੱਲੇ ਦੀ ਲੰਘਦਾ ਸੀਗਾ, ਅੱਜ ਉਹਦੇ ਨਾਲ ਪੂਰਾ ਉੱਪਰ ਦੀ ਹੋ ਗਿਆ ਥੋੜ੍ਹਾ ਥੋੜ੍ਹਾ। ਜਿਹੜਾ ਕੱਲ੍ਹ ਨੂੰ ਵਧਿਆ ਜੀ। ਪਰ ਅੱਜ ਮੌਸਮ ਸਾਫ਼ ਹੈ ਜੀ, ਧੁੱਪ ਨਿਕਲ ਰਹੀ ਹੈ ਸਵੇਰ ਦੀ। ਤਰੀਕ ਹੈਗੀ ਹੈ ਤਿੰਨ ਜੀ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਸਵੇਰ ਦੇ ਅੱਠ ਵਜੇ ਜੀ, ਧੁੱਪ ਨਿਕਲ ਚੁੱਕੀ ਹੈ। ਪਾਣੀ ਦੀ ਸਪੀਡ ਦੇਖ ਸਕਦੇ ਹੋ ਤੁਸੀਂ। ਆਹ ਰੋਡ ਜੀ ਟੋਹਾਣਾ ਹਾਂਡਾ ਕੁਦਨੀ ਨੂੰ ਜਾਂਦਾ ਹੈਗਾ। ਇਹਦੇ ਇਹ ਪਿੰਡ ਹੈਗਾ ਅ, ਕੜੈਲ ਜੀ, ਬਿਲਕੁਲ ਲਾਗੇ ਦੀ ਇਹਦੇ ਘੱਗਰ ਲੰਘਦੀ ਹੈਗੀ। ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ ਕਿੰਨਾ ਕੁ ਪਾਣੀ ਹੈਗਾ। ਆ ਗਈ ਪੁਲ ਉਹ ਕੜੈਲ ਦੇ ਬਿਲਕੁਲ ਲਾਗੇ ਜਿਹੜਾ ਸਾਹਮਣੇ ਦੇਖ ਸਕਦੇ ਹੋ, ਜੇਸੀਬੀ ਟਰੈਕਟਰ ਲਿਆ ਰੱਖੇ ਨੇਗੇ ਪਾਣੀ ਤੋਂ ਬਚਤ ਕਰਨ ਲਈ। ਬੰਨ ਆ ਜਿਹੜਾ ਬਿਲਕੁਲ ਨੀਵਾਂ ਹੈਗਾ ਉਰੇ ਕੜੈਲ ਆ ਜਿਹੜਾ ਪਿੰਡ ਦੇ ਲਾਗੇ। ਆਹ ਦੇਖੋ, ਇਹ ਹੈਗਾ ਜੀ ਕੜੈਲ ਵਾਲਾ ਪੁਲ। ਇਹ ਰੋਡ ਆ ਜਿਹੜਾ ਜਾਂਦਾ ਟੋਹਾਣੇ ਨੂੰ, ਹਾਂਡਾ ਕੁਦਨੀ, ਖਾਸੇਪੁਰ। ਦੇਖੋ ਜੀ, ਘੱਗਰ ਵਿੱਚ ਬਹੁਤ ਜ਼ਿਆਦਾ ਪਾਣੀ ਹੈਗਾ ਕੱਲ੍ਹ ਨਾਲੋਂ। ਪਾਣੀ ਕੱਢ ਰਹੇ ਜੀ ਖੇਤਾਂ ਦਾ।
ਪਤਾ ਨਹੀਂ ਯਾਰ, ਚੜਿਆ ਕਿ ਘਟਿਆ।
ਪਾਣੀ
ਪਿੱਛੇ ਘਟ ਗਿਆ ਪਾਣੀ ਹੈ, ਪਿੱਛੇ ਘਟ ਗਿਆ।
ਘਟ ਗਿਆ ਖੜਾ ਬਈ।